ਸਤਿ ਸ੍ਰੀ ਅਕਾਲ ਜੀ, Punjab di mitti ਚੈਨਲ ਤੇ ਸਵਾਗਤ ਹੈ। ਲਓ ਜੀ, ਅੱਜ ਆਪਣੇ ਸੂਟ ਬਣ ਕੇ ਜਾ ਰਹੇ ਸੀ। ਕਈ ਸੂਟਾਂ ਦੀ ਵੀਡੀਓ ਬਣ ਜਾਂਦੀ ਹੈ ਜੀ, ਕਈਆਂ ਦੀ ਨਹੀਂ ਬਣਦੀ। ਅੱਜ ਆਪਾਂ ਬਣਾ ਕੇ ਤੁਹਾਨੂੰ ਦਿਖਾ ਰਹੇ ਹਾਂ। ਇਹ ਆਪਾਂ ਕਰਿਆ ਹੈਗਾ ਪਸ਼ਮੀਨੇ ਦੇ ਸੂਟ ਤੇ ਵਰਕ। ਇਹ ਰਾਮਟੈਕਸ ਦਾ ਪਸ਼ਮੀਨਾ ਨਹੀਂ ਹੈਗਾ ਜੀ, ਪਰ ਹੈ ਪਸ਼ਮੀਨਾ। ਲਓ ਜੀ, ਡਿਜ਼ਾਈਨ ਦੇਖੋ ਆਪਣਾ। ਇਸ ਤਰ੍ਹਾਂ ਥੱਲੇ ਘੇਰੇ ਦਾ ਡਿਜ਼ਾਈਨ ਹੈ ਇਹ। ਇਹਦੀ ਬਾਜੂ ਦਾ ਡਿਜ਼ਾਈਨ ਵੀ ਆਪਾਂ ਦਿਖਾਉਣੇ ਤੁਹਾਨੂੰ। ਲਓ ਜੀ, ਇਹ ਹੈ ਜੀ ਬਾਜੂ ਦਾ। ਇਸ ਤਰ੍ਹਾਂ ਬੇਲ ਪਾ ਕੇ ਤੇ ਇੱਕ ਫਲਾਵਰ ਪਾਇਆ ਹੋਇਆ। ਕੰਮ ਦੀ ਫਿਨਿਸ਼ਿੰਗ ਦੇਖ ਲਓ। ਦੇਖੋ, ਕਿਸੇ ਨੇ ਵੀ ਆਪ ਦਾ ਸਟੱਫ ਦੇ ਕੇ ਵੀ ਆਪਣੇ ਤੋਂ ਵਰਕ ਕਰਾਉਣਾ ਹੋਵੇ ਤਾਂ ਵੀ ਆਪਾਂ ਵਰਕ ਕਰ ਦਾਂਗੇ ਜੀ। ਇੱਕ ਸੂਟ ਇਹ ਹੈ ਜੀ। ਇਹ ਇਸ ਤਰ੍ਹਾਂ ਨਾ ਤੁਹਾਨੂੰ ਦਿਸਦਾ ਹੈ, ਡਬਲ ਸ਼ੇਡ ਜਿਹਾ ਕੱਪੜਾ ਇਹ। ਇਸ ਤਰ੍ਹਾਂ ਦੇਖੋ, ਪੁੱਠੇ ਪਾਸੇ ਇਸ ਤਰ੍ਹਾਂ ਬਹੁਤ ਸੋਹਣਾ ਸਟੱਫ ਹੈ। ਤੇ ਆਪਾਂ ਕੱਲੀ ਘੇਰੇ ਤੇ ਬੇਲ ਪਾਈ ਹੈ ਜੀ। ਤੁਸੀਂ ਬੇਲ ਦਾ ਆਪਣੀ ਦਾ ਕੰਮ ਦੇਖੋ ਜੀ, ਬਰੀਕ ਇੰਨਾ ਤੇ ਬਹੁਤ ਸੋਹਣੀ ਬੇਲ ਹੈ। ਇਸ ਤਰ੍ਹਾਂ ਘੇਰੇ ਤੇ ਪਾਈ ਹੋਈ ਹੈ ਬੇਲ। ਤੇ ਇਸੇ ਤਰ੍ਹਾਂ ਹੀ ਆਪਾਂ ਪਾਇਆ ਬਾਜੂ ਤੇ। ਦੇਖੋ, ਬਾਜੂ ਤੇ ਬੇਲ ਪਾਈ ਹੈ। ਬਹੁਤ ਸੋਹਣਾ ਕੰਮ ਹੈ ਜੀ, ਬਹੁਤ ਬਰੀਕ ਕੰਮ ਹੈ। ਫਿਨਿਸ਼ਿੰਗ ਦੇਖ ਸਕਦੇ ਹੋ ਤੁਸੀਂ ਆਪਣੇ ਕੰਮ ਦੀ। ਸਰਦੀਆਂ ਵਾਲਾ ਸਟੱਫ ਹੈ ਜੀ। ਇਹ ਵੀ ਗਰਮ ਕੱਪੜੇ 'ਚ ਹੀ ਹੈ ਬਸ, ਉਹ ਨਹੀਂ ਪਤਾ ਨਹੀਂ ਕੀ ਹੈ, ਇਹ ਹੈ ਗਰਮ ਸਟੱਫ ਹੀ ਹੈ। ਕਿਸੇ ਨੇ ਵੀ ਆਪਣੇ ਤੋਂ ਵਰਕ ਕਰਾਉਣਾ ਹੋਵੇ ਜੀ ਤਾਂ ਆਪਾਂ ਆਪਣਾ ਨੰਬਰ ਦੇ ਦਾਂਗੇ ਵੀਡੀਓ 'ਚ ਤੇ ਵਰਕ ਕਰਾ ਸਕਦੇ ਹੋ ਤੁਸੀਂ। ਠੀਕ ਹੈ ਜੀ। ਆਪਣੀ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ। ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਤੇ ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਠੀਕ ਹੈ ਜੀ।
ਆਪਣੇ ਹੋਰ ਵੀ ਸੂਟ ਬਣਨੇ ਦਿੱਤੇ ਹੋਏ ਆ ਜੀ, ਬਸ ਆ ਜਾਣਗੇ, ਕਾਰੀਗਰ ਬਣਾਈ ਜਾਂਦਾ। ਤੇ ਉਹ ਵੀ ਆਪਾਂ ਤੁਹਾਡੇ ਨਾਲ ਜੇ ਹੋ ਸਕਿਆ ਵੀਡੀਓ ਸ਼ੇਅਰ ਕਰਾਂਗੇ ਡਿਜ਼ਾਈਨ ਦੀ। ਭੈਣਾਂ ਫਿਰ ਡਿਜ਼ਾਈਨ ਦੇਖ ਕੇ ਬਣਾ ਲੈਂਦੀਆਂ ਜੀ। ਆਪਾਂ ਬਿਲਕੁਲ ਨੇੜਿਓਂ ਡਿਜ਼ਾਈਨ ਦਿਖਾਉਂਦੇ ਹਾਂ ਤੁਹਾਨੂੰ। ਦੇਖੋ, ਸਿੰਗਲ ਟਾਂਕੇ ਦਾ ਵਰਕ ਹੈ ਸਾਰਾ, ਕਿੰਨੀ ਬਰੀਕੀ ਨਾਲ ਦੇਖੋ, ਕੰਮ ਦੀ ਪੂਰੀ ਫਿਨਿਸ਼ਿੰਗ ਮਿਲੂਗੀ ਜੀ। ਵੀਡੀਓ ਦੇਖਣ ਲਈ ਧੰਨਵਾਦ ਜੀ।